ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਬਹੁਤ ਬਹੁਤ ਸਵਾਗਤ ਆ ਜੀ। ਅੱਜ ਵਾ ਦਿਵਾਲੀ ਦਾ ਦਿਹਾੜਾ ਤੇ ਬੰਦੀ ਛੋੜ ਦਿਵਸ, ਇਸ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿਵਾਲੀ ਦੀਆਂ। ਮੰਮੀ ਆਪਣੇ ਕੰਮ ਤੇ ਲੱਗੇ ਆ ਸਵੇਰੇ ਸਵੇਰੇ। ਮੰਮੀ ਨੇ ਵਿਹੜਾ ਵੀ ਸਾਰਾ ਸੁੰਬਰਤਾ ਸਾਡੇ ਉੱਠਣ ਤੋਂ ਪਹਿਲਾਂ। ਅੱਜ ਅਸੀਂ ਥੋੜਾ ਲੇਟ ਹੋ ਗਏ ਉੱਠਣ ਨੂੰ।
ਮੈਂ ਆਪੇ ਨਹੀਂ ਠਾਲਣਾ, ਛੁੱਟੀ ਕਰਕੇ।
ਦਿਵਾਲੀ ਦੀਆਂ ਸਫਾਈਆਂ ਕਰਕੇ ਦੇਖੋ ਜੀ, ਅਸੀਂ ਡਰੈਸਿੰਗ ਟੇਬਲ ਬਾਹਰ ਕੱਢਿਆ ਆ
ਇਹਦੀ ਸੇਕ ਨਹੀਂ ਜਾਂਦੀ।
ਸੇਂਕ ਕਰਕੇ।
ਧੁੱਪੇ ਰੱਖਿਆ ਆ।
ਤੇ ਹਾਲੇ ਤੱਕ ਤੁਸੀਂ ਨਵਾਂ ਚੁੱਲ੍ਹਾ ਕਾਹਤੇ ਨਹੀਂ ਸਟਾਰਟ ਕੀਤਾ?
ਨਵਾਂ ਚੁੱਲ੍ਹਾ ਉੱਦਾਂ ਤਾਂ ਸੁੱਕ ਗਿਆ ਆ। ਚੁੱਲ੍ਹਾ ਤਾਂ ਪੁਰਾਣਾ ਹੀ ਆ, ਮਿੱਟੀ ਲਾਈ ਸੀ ਇਹਨੂੰ। ਇਹਨੂੰ ਨਾ ਉਹ ਮਿੱਟੀ ਲਾਈ ਆ, ਇਹ ਮੈਂ ਅੱਗ ਤਾਂ ਨਹੀਂ ਬਾਲੀ ਹੈਗੀ। ਅੱਗ ਇੱਥੇ ਤਾਂ ਨਹੀਂ ਬਾਲੀ, ਗੋਲੂ ਨਹੀਂ ਮਿਲਿਆ ਮੈਨੂੰ। ਗੋਲੂ ਲਾ ਕੇ ਜਾ ਕੇ ਚੁੱਲ੍ਹਾ ਸੋਹਣਾ ਲੱਗਦਾ, ਫਿਰ ਤਾਂ ਸੋਹਣਾ ਨਹੀਂ ਲੱਗਦਾ ਮੈਨੂੰ ਗੋਲੂ ਤੋਂ ਬਿਨਾਂ। ਅੱਗੇ ਅੱਜ ਕੱਲ੍ਹ ਦਿਵਾਲੀ ਨੂੰ ਬਹੁਤ ਆਉਂਦੇ ਹੁੰਦੇ ਸੀ ਗੋਲੂ ਵੇਚਣ, ਤੇ ਹੁਣ ਵੀ ਇੱਕ ਭਾਈ ਆਉਂਦਾ ਹੁੰਦਾ ਸੀ, ਹੁਣ ਆਇਆ ਹੀ ਨਹੀਂ, ਬਹੁਤ ਚਿਰ ਹੋ ਗਿਆ। ਤੇ ਜੇ ਕੋਈ ਵੀਡੀਓ ਦੇਖਦਾ ਹੋਵੇ ਮਾਲਪੁਰ ਦੇ ਆਲੇ ਦੁਆਲੇ, ਜੇ ਕੋਈ ਗੋਲੂ ਵਾਲਾ ਹੋਵੇ, ਜੇ ਕਿਸੇ ਕੋਲ ਗੋਲੂ ਵਾਲਾ ਦਿਸੇ ਤਾਂ ਸਾਡੇ ਭੇਜ ਦਿਓ ਪੂਨੀਆਂ ਦੇ ਘਰ, ਪਿੰਡ ਵੀ ਜੇ ਕੋਈ ਦੇਖਦਾ ਹੋਵੇ, ਤੇ ਨਹੀਂ ਤਾਂ ਸਾਨੂੰ ਕੋਈ ਦੱਸ ਦਿਓ ਸਾਡੇ ਆਲੇ ਦੁਆਲੇ ਕਿਸੇ ਪਿੰਡ 'ਚ ਗੋਲੂ ਮਿਲਦਾ ਤਾਂ ਅਸੀਂ ਜਾ ਕੇ ਲੈ ਆਈਏ, ਕਿਉਂਕਿ ਗੋਲੂ ਦੇ ਨਾਲ ਸੋਹਣਾ ਹੀ ਸਫਾਈ ਆ ਜਾਂਦੀ ਚੁੱਲ੍ਹੇ 'ਤੇ। ਦਿਵਾਲੀ ਨੂੰ ਤਾਂ ਅੱਗੇ ਇਹ ਮੇਨ ਕੰਮ ਹੁੰਦਾ ਸੀਗਾ, ਚੁੱਲ੍ਹਿਆਂ ਨੂੰ ਲਿਪ ਪੁੱਤ ਕੇ ਤੇ ਗੋਲੂ ਲਾਉਣਾ। ਇਸ ਕਰਕੇ ਨਹੀਂ ਅੱਗ ਬਾਲੀ ਹੈਗੀ, ਉੱਦਾਂ ਦਾ ਚੁੱਲ੍ਹਾ ਸੁੱਕਾ ਆ ਤੇ ਉਹ ਪੁਰਾਣਾ ਚੁੱਲ੍ਹਾ ਪਿਆ ਸੀ ਚੱਕਵਾਂ। ਸਵੇਰ ਨੂੰ ਦੁੱਧ ਨੂੰ ਉਬਾਲਾ ਤੇ ਦੇ ਕੇ ਰੱਖ ਲੈਂਦੀ ਹੁੰਦੀ ਆ, ਤਾਂ ਦਲੀਆ ਤੇ ਬਣਾਉਣੀ ਆ ਪਸ਼ੂਆਂ ਲਈ। ਹਾਂ, ਪਾਤੀ ਆ, ਦਲੀਆ ਰਿੱਝ ਗਿਆ ਆ।
ਮਮਾ, ਅੱਜ ਜੇਠਾ ਮੰਗਲਵਾਰ ਆ, ਸ਼ਹੀਦਾਂ ਬਹੁਤ ਰਸ਼ ਹੋਣਾ ਨਾ ਅੱਜ।
ਅੱਜ ਦਿਵਾਲੀ ਵੀ ਆ ਤੇ ਜੇਠਾ ਮੰਗਲਵਾਰ ਵੀ ਆ, ਅੱਜ ਬਹੁਤ ਰੌਣਕ ਹੋਣੀ ਆ।
ਤੁਸੀਂ ਕਹਿੰਦੇ ਸੀ ਰੋਡਵੇਜ ਵਾਲਾ ਕਿੱਸਾ ਸੁਣਾਉਣਾ ਆ।
ਓਹੋ, ਮੰਗਲਵਾਰ ਕਰਕੇ ਚੇਤੇ ਆ ਗਈ ਨਾ ਤੈਨੂੰ ਇਹ ਗੱਲ। ਰੋਡਵੇਜ ਵਾਲਾ ਕਿੱਸਾ ਇੱਦਾਂ ਆ, ਮੈਂ ਇੱਕ ਦਿਨ ਗਈ ਨਵੇਂ ਸ਼ਹਿਰ ਨੂੰ।
ਹੂੰ।
ਨਵੇਂ ਸ਼ਹਿਰ ਨੂੰ ਗਈ ਤਾਂ ਸੀਗਾ ਉੱਦਣ ਮੰਗਲਵਾਰ।
ਹੂੰ।
ਮੈਂ ਜਦੋਂ ਮੰਗਲਵਾਰ ਹੋਵੇ ਤਾਂ ਫਿਰ ਇੱਥੇ ਸ਼ਹੀਦਾਂ ਰੋਡ 'ਤੇ ਜਿੱਦਾਂ ਬਹੁਤ ਰਸ਼ ਹੁੰਦਾ ਸੰਗਤ ਦੇ ਆਉਣ ਜਾਣ ਦਾ। ਤੇ ਮੈਂ ਖੜ੍ਹੀ ਸੀ ਬੱਸ 'ਤੇ ਆਪਣੇ ਨਵੇਂ ਸ਼ਹਿਰ ਜਾਣ ਨੂੰ, ਤੇ ਮੇਰੇ ਕੋਲ ਨਾ ਇੱਕ ਸੀਗਾ 1000 ਰੁਪਈਆ, ਦੋ 500-500 ਦੇ ਨੋਟ, ਤੇ ਇੱਕ ਸੀ 50 ਰੁਪਈਏ ਮੇਰੇ ਕੋਲ, ਇੰਨੇ ਸੀਗੇ। ਤੇ ਮੈਂ ਕਿਹਾ ਵੀ ਮੈਂ ਆਪਣੀ ਆਧਾਰ ਵਾਲੀ ਬੱਸ 'ਚ ਜਾਣਾ ਆ।
ਪੀਆ ਲੱਸੀ?
ਅੰਮਾ, ਉਹ ਮੇਰੇ ਪੈਰ ਗੰਦੇ ਆ, ਇੱਥੇ ਰੱਖ ਲੈ।
ਇਹ ਉੱਥੇ ਹੈ ਨਾ ਡੋਂਗੇ ਨਾਲ ਪਾਣੀ ਪਾ ਕੇ ਮੈਂ ਉੱਥੇ ਸਫਾਈ ਕੀਤੀ ਉੱਥੇ ਉੱਥੇ ਨਾ ਚਿੱਕੜ ਕਰੀ। ਰੋਟੀ ਕਿੱਦਾਂ ਕਹਿੰਦੇ ਆ ਕੇ ਖਾਣੀ ਕਿ? ਚਲ ਕੋਈ ਨਹੀਂ, ਹਾਲੇ ਰੋਟੀ ਬਣਾਉਣੀ ਆ। ਤੇ ਮਟਰਾਂ ਨੂੰ ਪਾਪਾ ਚਲਾਉਂਦੇ ਆ ਪਾਣੀ, ਅਰਮਾਨ ਦੇ ਕੇ ਆ ਲੱਸੀ। ਤੇ ਕੀ ਮੈਂ ਗੱਲ ਕਰਦੀ ਸੀ?
ਸ਼ਹੀਦਾਂ ਬਹੁਤ ਰੱਛ ਹੁੰਦਾ।
ਆਹੋ, ਮੈਂ ਨਵੇਂ ਸ਼ਹਿਰ ਜਾਣ ਨੂੰ ਖੜੀ ਸੀਗੀ। ਥੱਲੇ ਹੀ, ਥੱਲੇ ਇੱਥੇ। ਮੈਂ ਨਵੇਂ ਸ਼ਹਿਰ ਜਾਣ ਨੂੰ ਖੜੀ ਸੀ ਬੱਸ ਦੀ ਉਡੀਕ 'ਚ, ਤੇ ਮੈਂ ਸੋਚਿਆ ਵੀ ਮੈਂ ਅੱਜ ਆਧਾਰ ਕਾਰਡ ਵਾਲੀ ਬੱਸ 'ਚ ਜਾਊਂਗੀ। ਤੇ ਇੱਕ ਨਾ ਅੰਕਲ ਆਇਆ, ਉਹ ਮੈਨੂੰ ਕਹਿੰਦਾ ਵੀ ਮੇਰੇ ਮੈਂ ਕਹਿੰਦਾ ਸਕੂਟਰ ਦੇ ਪਿੱਛੇ ਬਹਿ ਕੇ ਆਇਆ ਆਪਣੇ ਪਿੰਡੋਂ ਅਤੇ ਹੁਣ ਮੈਂ ਸ਼ਹੀਦਾਂ ਨੂੰ ਜਾਣਾ ਆ, ਮੇਰੇ ਕੋਲ ਕਿਰਾਏ ਜੋਗੇ ਪੈਸੇ ਹੈ ਨਹੀਂ ਗੇ, ਆਟੋ 'ਚ ਜਾਣਾ ਨਾ। ਨਹੀਂ ਕਹਿੰਦਾ ਸ਼ਹੀਦਾਂ ਨੂੰ ਮੈਂ ਜਾਣਾ, ਸ਼ਹੀਦਾਂ ਦਾ ਰਸਤਾ ਕਿੱਧਰ ਆ? ਅਤੇ ਮੈਂ ਕਿਹਾ ਆਪਣੇ ਜਿੱਥੇ ਆਪਾਂ ਫਿਰ ਨਵੇਂ ਸ਼ਹਿਰ ਨੂੰ ਜਾਣਾ ਹੁੰਦਾ ਉਹ ਸ਼ਹੀਦਾਂ ਰੋਡ ਹੀ ਆ, ਉੱਥੋਂ ਬਸ ਰਸਤਾ ਜਾਂਦਾ ਸਿੱਧਾ ਹੀ ਆ। ਅਤੇ ਮੈਂ ਕਿਹਾ ਮੈਂ ਅੰਕਲ ਤੁਸੀਂ ਚੱਲ ਜਾਓ, ਆਹ ਰਸਤਾ ਜਾਂਦਾ ਆ। ਮੈਨੂੰ ਕਹਿੰਦਾ ਪਤਾ ਨਹੀਂ ਲੱਗਦਾ। ਅਤੇ ਮੈਂ ਕਿਹਾ ਵੀ ਆਟੋ 'ਚ ਚੱਲ ਜਾਓ। ਮੇਰੇ ਕੋਲ ਕਹਿੰਦਾ ਕਿਰਾਏ ਦੇ ਪੈਸੇ ਨਹੀਂ ਹੈਗੇ, ਮੈਂ ਮੁੜ ਕੇ ਵੀ ਜਾਣਾ ਆ। ਮੇਰੇ ਕੋਲ ਜੀ ਇੱਕ 50 ਦਾ ਨੋਟ ਸੀਗਾ। ਮੈਂ ਕਿਹਾ ਮੈਂ ਕਿਹੜਾ ਕਿਰਾਇਆ ਲਾਉਣਾ ਆ ਹੈ ਨਾ, ਵੀ ਆਧਾਰ ਵਾਲੀ ਬੱਸ 'ਚ ਚੱਲ ਜਾਣਾ। ਉਹ 50 ਰੁਪਏ ਮੈਂ ਉਹਨੂੰ ਦੇ ਦਿੱਤੇ। ਜਦ 50 ਉਹਨੂੰ ਦੇ ਦਿੱਤੇ ਤਾਂ ਮੇਰੇ ਕੋਲ ਰਹਿ ਗਏ ਦੋ 5-500 ਦੇ ਨੋਟ। ਇਹ ਬੱਸਾਂ ਜੀ ਦੋ ਮੈਂ ਲੰਘਾਤੀਆਂ ਪ੍ਰਾਈਵੇਟ। ਮੈਂ ਕਿਹਾ ਚੱਲ ਰੋਡਵੇਜ ਦੀ ਆਊਗੀ, ਅਤੇ ਰੋਡਵੇਜ ਦੀ ਬੱਸ ਆਈ ਨਹੀਂ। ਫਿਰ ਨਾ ਇੱਕ ਪ੍ਰਾਈਵੇਟ ਆਈ ਬੱਸ, ਐਕਸਪ੍ਰੈਸ ਦੀ ਬੱਸ, ਉਹ ਆਈ। ਮੈਂ ਕਿਹਾ ਦੇਖੀ ਜੋ ਹੈ ਕਿੰਨਾ ਕੁ ਚਿਰ ਉਡੀਕੀ ਜਾਵਾਂ। ਮੈਂ ਬੱਸ ਚੜ੍ਹ ਗਈ ਉਹਦੇ ਵਿੱਚ, ਐਕਸਪ੍ਰੈਸ ਦੀ ਦੇ ਵਿੱਚ। ਜਿਸਲੇ ਮੈਂ ਚੜ੍ਹ ਗਈ ਤਾਂ ਹੈ ਤਾਂ ਹੁਣ ਪ੍ਰਾਈਵੇਟ ਬੱਸ ਆ, ਮੇਰੇ ਕੋਲ ਤਾਂ ਚੱਲ ਕਿਰਾਇਆ ਲਾ ਦੂੰਗੀ। ਜਿਸਲੇ ਮੈਂ ਕਿਰਾਇਆ ਲਾਇਆ, ਜਿਸਲੇ ਸੱਚ ਮੈਂ ਬੱਸ ਚੜ੍ਹੀ, ਮੈਂ ਹਾਲੇ ਮੂਹਰੇ ਬੈਠੀ ਸੀ, ਮੂਹਰੇ ਸੀਟ ਤੋਂ ਪਿੱਛੋਂ ਨਾ ਕਿਸੇ ਤੀਵੀਂ ਨੇ ਟਿਕਟ ਲੈਣੀ ਸੀਗੀ, ਉਹਦੇ ਕੋਲ ਸੀ 500 ਦਾ ਨੋਟ। ਉਹ ਕੰਡਕਟਰ ਨੂੰ ਕਹਿੰਦਾ ਬੱਸ 'ਤੇ ਜਾਣਾ, ਟੁੱਟੇ ਪੈਸੇ ਲੈ ਕੇ ਚੜ੍ਹਿਆ ਕਰੋ। ਮੈਂ ਕਿੰਨੇ ਕਿੰਨੇ ਕੁ ਦੇ? ਕਹਿੰਦਾ 500 ਨੋਟ ਤੋੜਾਂ ਲੈ ਲਾ। ਮੈਂ ਕਿਹਾ ਹਾਏ ਨੀ, ਮੇਰਾ ਤਾਂ ਦਿਮਾਗ ਸੁੰਨ ਹੋ ਗਿਆ। ਮੈਂ ਕਿਹਾ ਕਰ ਲਾ ਦਾਨ ਪੁੰਨ ਹੋਰ ਹੈ। ਮੈਂ ਤਾਂ ਆਪਣੇ ਜਦੋਂ ਮੈਂ ਕਿਹਾ ਚੱਲ 500 ਦਾ ਨੋਟ ਮੈਂ ਸੱਚ 50 ਰੁਪਏ ਸੀਗੇ, ਉਹ ਮੈਂ ਉਹਨੂੰ ਦੇ ਦਿੱਤੇ। ਅਤੇ ਮੈਂ ਕਿਹਾ ਚੱਲ ਆਧਾਰ ਕਾਰਡ ਵਾਲੀ ਬੱਸ ਚੜ੍ਹੇ ਜਾਣਾ। ਜਿਸ ਲਈ ਉਹ ਭਾਈ ਨੇ ਉਹਨੂੰ ਕੰਡਕਟਰ ਨੇ ਮਾਰਿਆ ਦਬਕਾ, ਮੈਂ ਕਿਹਾ ਲੈ ਲਾ ਵੀ ਅੱਜ ਮੇਰੀ ਬੇਇੱਜ਼ਤੀ ਹੋ ਜਾਣੀ, ਅੱਜ ਮੇਰਾ ਜਲੂਸ ਨਿਕਲ ਜਾਣਾ ਹੈ ਨਾ। ਅਤੇ ਚਲੋ ਜੀ, ਮੈਂ 500 ਨੋਟ ਹੱਥ 'ਚ ਫੜ ਲਿਆ ਆਪਣੇ ਪਰਸ 'ਚੋਂ ਕੱਢ ਕੇ, ਬੈਠੀ ਮੂਹਰੇ ਸੀਟ 'ਤੇ, ਕੰਡਕਟਰ ਪਿੱਛੋਂ ਆਈ, ਉਹ ਖਿਝਿਆ ਪਿਆ ਨਾ ਕੰਡਕਟਰ, ਉਹ ਖਿਝਿਆ ਪਿਆ। ਤਾਂ ਜਾਣੀ ਨਾ ਮੈਨੂੰ ਸੁੱਝੇ ਨਾ ਵੀ ਮੈਂ ਕੀ ਕਰਾਂ ਨਾ। ਜਿਸ ਲਈ ਉਹ ਨੇੜੇ ਆਇਆ, ਮੇਰੇ ਕੋਲੋਂ ਆਇਆ, ਤਾਂ ਉਹਨੂੰ ਮੈਨੂੰ ਦੇਖਿਆ ਵੀ ਨਹੀਂ ਜੀ, ਐਵੇਂ ਕਹਾਂ ਉਹਨੇ ਮੈਨੂੰ ਦੇਖਿਆ ਵੀ ਨਹੀਂ, ਕਿਉਂਕਿ ਸਾਡੇ ਮੇਰੇ ਡੈਡੀ ਦੇ ਜਿੱਦਾਂ ਹਿੱਸੇ ਸੀਗੇ ਆਪਣੇ ਸ਼ੇਅਰ ਹੋਲਡਰ ਦੇ, ਅਤੇ ਹੁਣ ਤਾਂ ਡੈਡੀ ਗਿਆਂ ਨੂੰ ਵੀ 12 ਸਾਲ ਹੋ ਗਏ ਆ। ਅਤੇ ਮੈਂ ਕਿਹਾ ਚੱਲ ਮੈਂ ਨਾ ਕੰਡਕਟਰ ਆਊਗਾ ਟਿਕਟ ਲੈ ਲਵਾਂਗੀ, ਦੇਖੀ ਜੋ ਜੋ ਹੁੰਦਾ ਆ ਨਾ ਸਾਰਿਆਂ ਦੇ ਨਾਲ ਹੀ ਆ।
ਉਹਨੇ ਮੇਰੇ ਵੱਲ ਦੇਖਿਆ ਵੀ ਨਹੀਂ, ਜਾਣੀ ਜਿੱਦਾਂ ਪਛਾਣ ਲਿਆ, ਮੈਨੂੰ ਨਹੀਂ ਦੇਖਿਆ। ਚਲੋ ਲੰਘ ਗਿਆ। ਮੈਂ ਸਮਝ ਗਈ ਵੀ ਮੇਰੀ ਟਿਕਟ ਨਹੀਂ ਕੱਟਣੀ ਹੈਗੀ, ਕਿਉਂਕਿ ਮੈਨੂੰ ਪਤਾ ਸੀਗਾ ਹੈ ਨਾ ਮੇਰੀ ਟਿਕਟ ਨਹੀਂ ਕੱਟਣੀ ਹੈਗੀ। ਉਹ ਚਲ ਗਿਆ। ਅਤੇ ਜਦੋਂ ਹੈ ਨਾ ਪਹੁੰਚੇ ਪਰਮਵੀਰ ਗੜ੍ਹਸ਼ੰਕਰ, ਫੇਰ ਚੜ੍ਹ ਕੇ ਚੈੱਕਰ, ਫੇਰ ਚੜ੍ਹ ਗਿਆ ਚੈੱਕਰ। ਮੇਰੀ ਫੇਰ ਉਹੀ ਟੈਨਸ਼ਨ, ਜਿੱਦਾਂ ਨਾ ਕਹਿੰਦੇ ਕਈ ਵਾਰ ਦੇਖੀ ਆਪਾਂ, ਮੈਂ ਆਹ ਐਡ ਦੇਖੀ ਹੈ, ਕਹਿੰਦੇ ਜੇ ਟ੍ਰੇਨ ਦੇ ਵਿੱਚ ਕੋਈ ਸਫ਼ਰ ਕਰਦਾ ਹੋਵੇ, ਜੇ TT ਦੇ ਕੋਲ, ਆਪਣੇ ਸਵਾਰੀ ਦੇ ਕੋਲ ਟਿਕਟ ਨਾ ਹੋਵੇ ਨਾ, ਅਤੇ ਜਿਹੜਾ ਪੋਪਕੋਰਨ ਵੇਚਣ ਵਾਲਾ ਹੁੰਦਾ ਆ, ਉਹ ਵੀ TT ਨਜ਼ਰ ਆਉਂਦਾ ਆ। ਕੰਡਕਟਰ ਦੀ ਟੈਨਸ਼ਨ ਮੁੱਕੀ, ਚੈੱਕਰ ਚੜ੍ਹ ਗਿਆ ਹੈਂ। ਜੇ ਚੈੱਕਰ ਚੜ੍ਹ ਗਿਆ, ਮੈਂ ਕਿਹਾ ਲੈ ਲਾ ਹੁਣ ਤਾਂ ਫਸੀ ਫਸੀ ਨਾ। ਤਾਂ ਮੈਂ ਨਹੀਂ ਮੂੰਹ ਚੱਕਿਆ ਉੱਤੇ ਨੂੰ, ਮੈਂ ਕਿਹਾ ਚੱਲ ਆਪੇ ਹੁਣ ਕੰਡਕਟਰ ਹੀ ਦੱਸੂਗਾ ਜੋ ਵੀ ਹੋਊਗੀ, ਕਿਉਂਕਿ ਜੇ ਟਿਕਟ ਨਾ ਹੋਵੇ ਕਿ ਚੈੱਕਰ ਕੰਡਕਟਰ ਨੂੰ ਖਿੱਚਦਾ ਹੁੰਦਾ ਵੀ ਹੈ ਨਾ ਵੀ ਟਿਕਟ ਨਹੀਂ ਹੈਗੀ ਜਾਂ ਕਿੱਦਾਂ। ਉਹ ਜਿਸਲੇ ਹੈ ਨਾ ਚੈੱਕਰ ਮੇਰੇ ਕੋਲ ਨੂੰ ਆਇਆ, ਮੈਂ ਕਿਹਾ, ਸਿਆਣਾ ਸੀ ਚੈੱਕਰ, ਸਿਆਣਾ ਸੀ। ਮੈਂ ਕਿਹਾ ਅੰਕਲ ਜੀ ਟਿਕਟ ਨਹੀਂ ਮੈਂ ਲਈ। ਕਹਿੰਦਾ, ਫਿਰ ਉਹਨੇ ਸਮਝਾ ਤਾ ਹੁਣ ਕੰਡਕਟਰ ਨੇ ਵੀ ਕੌਣ ਆ ਇਹ। ਮੈਂ ਕਿਹਾ ਟਿਕਟ ਨਹੀਂ ਹੈਗੀ। ਕਹਿੰਦਾ ਫੇਰ ਕੀ ਹੋਇਆ, ਅਸੀਂ ਕਹਿੰਦਾ ਟਿਕਟ ਤੇਰੀ ਟਿਕਟ 'ਤੇ ਕੱਟ ਕੇ, ਕਹਿੰਦਾ ਭਾਪੇ ਤੇਰੇ ਨੂੰ ਕੀ ਜਵਾਬ ਦੇਣਾ ਉੱਪਰ ਜਾ ਕੇ। ਮੇਰਾ ਸੱਚੀ ਮਨ ਇੰਨਾ ਭਰਿਆ, ਇੰਨਾ ਭਰਿਆ ਨਾ, ਮੈਂ ਕਿਹਾ ਦੇਖ ਲਾ 12 ਸਾਲ ਹੋ ਗਏ ਮੇਰੇ ਪੇ ਨੂੰ ਗਏ ਨੂੰ, ਹਾਲੇ ਵੀ ਬੱਸਾਂ ਦੇ ਵਿੱਚ ਚੱਲਦੀ ਆ। ਮੈਨੂੰ ਕੁਲਦੀਪ ਮਾਣਕ ਦਾ ਗਾਣਾ ਯਾਦ ਆ ਗਿਆ, ਕਹਿੰਦੇ ਕਿਹੜਾ ਗਾਣਾ ਕੁਲਦੀਪ ਮਾਣਕ ਦਾ? ਬਾਬਲ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ 'ਤੇ ਨਾ ਰੁਕਦੀਆਂ ਰੇਲਾਂ, ਸਾਡੇ ਪਿੰਡ ਦੇ ਟੇਸ਼ਨ 'ਤੇ ਨਾ ਰੁਕਦੀਆਂ ਰੇਲਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਸਹੀ ਗੱਲ ਆ, ਹਾਲੇ ਤੱਕ ਬਾਬਲ ਦਾ ਸਿੱਕਾ ਚੱਲਦਾ ਆ ਟਰਾਂਸਪੋਰਟ ਦੇ ਵਿੱਚ। ਵਾਹਿਗੁਰੂ। ਹਾਂ ਸੀ ਕਿੱਸਾ ਹਾਸੇ ਵਾਲਾ ਵੀ ਸੀ ਤੇ ਇਮੋਸ਼ਨਲ ਵੀ ਸੀਗਾ। ਤਾਂ ਇੱਦਾਂ ਵੀ ਜਦੋਂ ਵੀ ਘਰੋਂ ਜਾਓ, ਆਪਣਾ ਪੂਰਾ ਪ੍ਰਬੰਧ ਕਰਕੇ ਜਾਓ। ਜੇ ਆਧਾਰ ਕਾਰਡ ਕੋਲ ਨਹੀਂ ਹੈਗਾ, ਅਤੇ ਆਧਾਰ ਕਾਰਡ ਤਾਂ ਚਲੋ ਹੁੰਦਾ ਹੀ ਆ, ਹੁਣ ਰੱਖਦੀਆਂ ਸਾਰੀਆਂ ਬੀਬੀਆਂ, ਅਤੇ ਜੇ ਬਾਈ ਚਾਂਸ ਨਹੀਂ ਤੁਹਾਨੂੰ ਰੋਡਵੇਜ ਦੀ ਬੱਸ ਮਿਲਦੀ, ਤਾਂ ਆਪਣਾ ਪ੍ਰਬੰਧ ਜਾਇਆ ਕਰੋ, ਟੁੱਟੇ ਹੋਏ ਪੈਸੇ ਨਾਲ ਲੈ ਕੇ ਜਾਇਆ ਕਰੋ। ਨਹੀਂ ਤਾਂ ਸਫ਼ਰ ਦਾ ਇੱਕ ਪਾਸੇ ਮਜ਼ਾ ਲੈਣਾ ਹੁੰਦਾ ਸਫ਼ਰ ਦਾ ਵੀ ਅਸੀਂ ਚੱਲੇ ਹਾਂ, ਅਤੇ ਦੂਏ ਪਾਸੇ ਟੈਨਸ਼ਨ ਮਾਰ ਲੈਂਦੀ ਆ, ਹੈ ਨਾ। ਅਤੇ ਗੱਲ ਕੁਛ ਵੀ ਨਹੀਂ ਹੁੰਦੀ 30-40 ਰੁਪਏ ਦੀ, ਤਾਂ ਟੈਨਸ਼ਨ ਜ਼ਿਆਦਾ ਹੁੰਦੀ ਆ। ਤਾਂ ਇੱਦਾਂ ਉੱਦਣ ਮੇਰੇ ਨਾਲ ਹੋਈ ਆ। ਅਤੇ ਇਹ ਸੀ ਕਿੱਸਾ ਜਿਹੜਾ ਮੈਂ ਉੱਦਣ ਕਿਹਾ ਸੀ ਮੈਂ ਸੁਣਾਉਂਗੀ। ਚਲੋ ਜੀ, ਹੁਣ ਸਾਡਾ ਦਲੀਆ ਵੀ ਰਿੱਝ ਗਿਆ ਆ।
ਤੇ ਅੱਜ ਦਿਵਾਲੀ ਦਾ ਕੰਮ ਦਾ ਕੁਛ ਠੰਡਾ ਹੀ ਆ, ਤੇ ਚਲੋ ਫੇਰ ਵੀ ਮਾੜਾ ਮੋਟਾ ਕਰਨਾ ਹੀ ਪੈਣਾ ਆ। ਜਗ੍ਹਾ ਤੇ ਦੀਵੇ ਕਰ ਆਵਾਂਗੇ, ਹਨਾ। ਠੀਕ ਹੈ ਜੀ, ਪੁੰਨੀ ਸਾਹਿਬ ਨੇ ਲਾਇਆ ਪਾਣੀ ਤੇ ਅਸੀਂ ਬਣਾਉਣੇ ਪ੍ਰਸ਼ਾਦੇ। ਤੇ ਅਵਨੀਤ ਵੀ ਆਈ ਓ ਆ ਘਰ, ਉਹ ਹਾਲੇ ਸੁੱਤੀ ਪਈ ਆ। ਤੇ ਮੈਂ ਕਿਹਾ ਚਲੋ ਡਿਊਟੀ ਤੇ ਤਾਂ ਵਿਚਾਰੀ ਥੱਕ ਜਾਂਦੀ ਆ, ਹੁਣ ਨਹੀਂ ਉਠਾ ਲਿਆ, ਉੱਠ ਖੜੂਗੀ। 8, 8:30 ਹੋ ਗਏ ਨਾ, 8:30 ਹੋ ਗਏ ਆ। ਤੇ ਆਪਾਂ ਸਵੇਰੇ ਸਵੇਰੇ ਆਪਣਾ ਕੰਮ ਨਿਬੇੜ ਲਿਆ, ਆਪਣੀ ਬਗੀਚੀ ਨੂੰ ਪਾਣੀ ਲਾ ਲਿਆ ਛੋਟੀ ਜਿਹੀ ਨੂੰ, ਤੇ ਬਾਹਰ ਵੀ ਸਾਡੇ ਬੂਟੇ ਸੋਹਣੇ ਹੋ ਗਏ ਸਬਜ਼ੀਆਂ ਦੇ, ਜਿਹੜੇ ਗੋਭੀ ਦੇ, ਬੈਂਗਣ ਦੇ ਲਾਏ ਹੋਏ ਆ, ਤੇ ਉਹਨਾਂ ਨੂੰ ਵੀ ਪਾਣੀ ਲਾਵਾਂਗੇ ਹੁਣ ਅਸੀਂ। ਸਰਦੀਆਂ ਦੇ ਵਿੱਚ ਬਸ ਇੱਦਾਂ ਦੇ ਛੋਟੇ ਛੋਟੇ ਕੰਮ ਆ, ਵਧੀਆ ਲੱਗਦੇ ਇੱਦਾਂ ਦੇ ਕੰਮ ਕਰਨੇ। ਤੇ ਹਾਲੇ ਮੈਂ ਉਹ ਜਿਹੜੀ ਫੁੱਲਾਂ ਦੀ ਪਨੀਰੀ ਲਿਆਈ ਓ ਆ ਬੂਟੇ, ਉਹ ਵੀ ਲਾਉਣੇ ਆ, ਕਿਉਂਕਿ ਜਗ੍ਹਾ ਨਹੀਂ ਹਾਲੇ ਹੈਗੀ। ਉਹ ਬਹੁਤ ਹੋਈ ਓ ਆ ਆਪਣੇ ਤੁਲਸੀ। ਮੈਂ ਕਹਿੰਦੀ ਉਹ ਪੱਟ ਕੇ ਜੇ ਕਿਸੇ ਨੇ ਲਿਜਾਣੀ ਹੋਵੇ ਲੈ ਜਾਵੇ, ਫਿਰ ਉੱਥੇ ਹੀ ਅਸੀਂ ਲਾਈਏ ਪਨੀਰੀ। ਤੇ ਉਹ ਵੀ ਨਹੀਂ ਹਾਲੇ ਪੱਟੀ ਹੈਗੀ, ਇੱਕ ਤਾਂ ਵਹਿਮ ਜਿਹਾ ਬਹੁਤ ਪੈ ਜਾਂਦਾ ਆ। ਦਿਵਾਲੀ ਅੱਜ, ਮੈਂ ਕਾਹਨੂੰ ਪੱਟਣੀ ਆ। ਚਲੋ ਜੀ, ਪਰਮਵੀਰ ਨੇ ਅੱਜ ਇੰਨੀ ਕੁ ਵੀਡੀਓ ਬਣਾ ਲਈ ਆ। ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਓ ਜੀ। ਅੱਜ ਦੇ ਲਈ ਇੰਨਾ, ਕਿਉਂਕਿ ਅੱਜ ਵਰੇ ਦਿਨਾਂ ਦਾ ਦਿਨ ਹੈ, ਕੰਮ ਬਹੁਤ ਆ। ਲੋਕ ਸਗੋਂ ਵੀਡੀਓ ਬਣਾਉਂਦੇ ਆ, ਸਾਨੂੰ ਕੋਈ ਵੀਡੀਓ ਨਹੀਂ। ਲੋਕ ਮਾੜੇ ਜਿਹੇ ਬਿਮਾਰ ਸ਼ਮਾਰ ਹੁੰਦੇ ਆ, ਹਸਪਤਾਲਾਂ 'ਚ ਜਾ ਕੇ ਵੀਡੀਓ ਬਣਾ ਬਣਾ ਪਾਉਂਦੇ ਰਹਿੰਦੇ ਆ। ਤਾਂ ਸਾਡੀ ਤਾਂ ਉੱਦੇ ਉਸਲੇ ਮੱਤ ਮਰੀ ਹੁੰਦੀ, ਪਤਾ ਨਹੀਂ ਲੋਕ ਕਿੱਦਾਂ ਵੀਡੀਓ ਬਣਾ ਲੈਂਦੇ ਆ।
ਤੁਸੀਂ ਕਦੋਂ ਗਏ ਹਸਪੀਟਲ?
ਸਾਡੇ ਚੱਕਰ ਲੱਗਦੇ ਹੀ ਰਹਿੰਦੇ ਆ। ਹਾਂ, ਭਾਵੇਂ ਰੋਜ਼ ਤੁਰੇ ਰਹੋ। ਅੱਜ ਦੁੱਧ ਪਾਉਣਾ ਸੀਗਾ ਮਨਪ੍ਰੀਤ ਨੂੰ, ਵਿਚਾਰਾ ਉੱਧਰ ਨੂੰ ਚਲ ਗਿਆ ਪਰੇ ਦੁੱਧ ਲੈਣ। ਮੈਂ ਜਦ ਨੂੰ ਦੁੱਧ ਚੱਕ ਕੇ ਆਉਂਦੀ, ਕਹਿੰਦਾ ਕੀ ਹੋਇਆ? ਮੈਂ ਕਿਹਾ ਗਿੱਟੇ ਬਹੁਤ ਦੁਖਦੇ ਆ। ਕਹਿੰਦਾ ਯੂਰਿਕ ਐਸਿਡ ਟੈਸਟ ਕਰਾਓ। ਤਾਂ ਮੈਂ ਕਿਹਾ ਨਿਆਣੇ ਸੁੱਤੇ ਪਏ ਸੀ, ਮੈਂ ਠਾ ਲਿਆ ਨਹੀਂ, ਤਾਂ ਵੀ ਆਪੇ ਦੁੱਧ ਪਾਉਣ ਆਈ ਸੀਗੀ। ਤਾਂ ਸਵੇਰੇ ਸਵੇਰੇ ਗਿੱਟੇ 'ਚ ਬਹੁਤ ਦਰਦ ਹੁੰਦੀ, ਇਸੇ ਮਾਰੇ ਮੈਂ ਸੈਰ ਕਰਦੀ ਤੇ ਵਿਹੜੇ 'ਚ ਝਾੜੂ ਝੂੜੂ ਫੇਰਦੀ ਹੁੰਦੀ ਆ ਵੀ ਥੋੜ੍ਹਾ ਜਿੱਦਾਂ ਫਰਕ ਪਵੇ। ਫੇਰ ਤਾਂ ਸਾਰਾ ਦਿਨ ਅੰਦਰ ਹੀ ਬੈਠੇ ਰਹਿਣਾ ਹੁੰਦਾ। ਅੰਦਰ ਤਾਂ ਚਲੋ ਕੰਮ ਮੁੱਕਦੇ ਨਹੀਂ ਸਾਰਾ ਦਿਨ, ਉਹ ਕੰਮ ਨਹੀਂ ਕਿਸੇ ਗਿਣਤੀ 'ਚ ਹੁੰਦੇ ਹਾਲੇ। ਬਾਹਰ ਤਾਂ ਚਲੋ ਜਿਹੜਾ ਆਪਾਂ ਇੱਦਾਂ ਆਪਣਾ ਥੋੜ੍ਹੀ ਜਿਹੀ ਐਕਸਰਸਾਈਜ਼ ਹੋ ਜਾਂਦੀ ਹੈ, ਝਾੜੂ ਫੇਰਨਾ, ਪਸ਼ੂਆਂ ਵੱਲ ਝਾੜੂ ਫੇਰਨਾ, ਚੱਕ ਕੇ ਬਾਲਟੀਆਂ ਬੂਟਿਆਂ ਨੂੰ ਪਾਣੀ ਪਾਉਣਾ, 6-7 ਬਾਲਟੀਆਂ ਪੈ ਜਾਂਦੀਆਂ ਬੂਟਿਆਂ ਦੀਆਂ, ਪਾਣੀ ਦੀਆਂ ਬੂਟਿਆਂ ਨੂੰ। ਤੇ ਇੰਨਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਆ। ਧੁੱਪ ਚੜ੍ਹ ਗਈ ਆ, ਕੰਮ ਦੇਖੀਏ ਹੁਣ। ਆਹ ਡਰੈਸਿੰਗ ਟੇਬਲ ਨੂੰ ਰੱਖ ਦਈਏ ਇੱਥੇ ਬਰਾਂਡੇ 'ਚ ਰੱਖ ਦਈਏ?
ਰੱਖ ਦਿਓ।
ਹਨਾ, ਇੰਨਾ ਚਿਰ ਹੋ ਗਿਆ, 2-3 ਦਿਨ ਹੋ ਗਏ ਧੁੱਪੇ ਪਏ ਨੂੰ। ਰਾਤ ਨੂੰ ਢੱਕ ਦਈਦਾ, ਸਵੇਰ ਨੂੰ ਫੇਰ ਉੱਪਰੋਂ ਲਾਹ ਦਈਦੀ ਪੱਲੀ ਜਿਹੀ। ਦਵਾਈ ਵੀ ਸੇਂਕ ਦੀ ਪਾਈ ਸੀਗੀ, ਹੁਣ ਇਹਨੂੰ ਅੰਦਰ ਰੱਖਣਾ ਹੀ ਨਹੀਂ ਅਸੀਂ। ਜਿੱਥੇ ਰੱਖੀ ਦਾ ਉੱਥੇ ਹੀ ਢੇਰ ਲੱਗ ਜਾਂਦੇ ਸੇਂਕ ਦੇ। ਵਿਆਹ ਦੀ ਨਿਸ਼ਾਨੀ ਹੈ, ਇਹਨੂੰ ਦੇਣ ਨੂੰ ਵੀ ਨਹੀਂ ਦਿਲ ਕਰਦਾ। ਨਹੀਂ ਤਾਂ ਪੁੱਛਾਂਗੇ ਕਿਸੇ ਫਰਨੀਚਰ ਜੇ ਐਕਸਚੇਂਜ ਕਰ ਦੇਣ ਇਹਨੂੰ।
ਪੁੱਛ ਲਿਓ।
ਜੀ ਨਹੀਂ ਕਰਦਾ, ਪਰ ਸੈੱਟ ਖਰਾਬ ਹੋਣਾ, ਬੈੱਡ ਦੇ ਨਾਲ ਦੇ ਆ।